ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡੀ ਆਪਣੀ ਕਿਰਨ ਮਾਨ ਲੈ ਕੇ ਆਈ ਹਾਂ ਇੱਕ ਤੁਹਾਡੇ ਵਾਸਤੇ ਨਵਾਂ ਵਲੌਗ। ਅੱਜ ਕੀ, ਜੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਅੱਜ ਹੈਗਾ ਆ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਤੇ ਇਸ ਮੌਕੇ ਦੇ ਉੱਤੇ ਅਸੀਂ ਤਿਆਰ ਕਰ ਰਹੇ ਹਾਂ ਆਪਣੀ ਟੀਮ ਦੇ ਵਾਸਤੇ ਕੜਾਹ ਪ੍ਰਸ਼ਾਦ। ਇਹ ਆ ਗਿਆ ਜੀ ਸਭ ਤੋਂ ਪਹਿਲਾਂ ਘਿਓ, ਉਸ ਤੋਂ ਬਾਅਦ ਮੈਨੂੰ ਅੱਗੇ ਨਹੀਂ ਪਤਾ ਕੀ ਕੀ ਪਾਈਦਾ ਹੈ।
ਨਹੀਂ ਤੇ ਫਿਰ ਤੂੰ ਪੂਰਾ ਹੀ ਦੱਸ ਨਾ, ਜੇ ਤੂੰ ਵਲੌਗਿੰਗ ਹੀ ਹੁਣ ਕਰਨ ਲੱਗਾ ਵਾ ਤੇ।
ਨਹੀਂ, ਮੈਂ ਤੇ ਕਿਰਨ ਮਾਨ ਬਣਿਆ ਨਾ, ਤਾਂ ਕਰਕੇ।
ਤੇ ਫਿਰ ਕਿਰਨ ਮਾਨ ਪੂਰੀ ਤਰ੍ਹਾਂ ਕਿਉਂ ਨਹੀਂ ਨਿਭਾਇਆ?
ਉਹ ਫਿਰ ਉਹ ਕਿਰਨ ਮਾਨ ਸਾਰੇ ਥੋੜੀ ਨਿਭਾ ਸਕਦੇ ਆ।
ਇਹ ਤੇ ਹੈ ਹੀ ਆ, ਹਰ ਕੋਈ ਕਿਰਨ ਮਾਨ ਨਹੀਂ ਬਣ ਸਕਦਾ, ਕਾਪੀ ਕਰਨ ਦੀ ਕੋਸ਼ਿਸ਼ ਨਾ ਕਰ।
Don't copy paste.
ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ। ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੜਾਹ ਪ੍ਰਸ਼ਾਦ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਕਿਉਂਕਿ ਮੰਮੀ ਹੋਣੀ ਸਾਰੇ ਹੁਣ ਆਏ ਆ ਸ਼ੂਟ ਵਾਸਤੇ। ਤੇ ਜਿਹੜਾ ਸਾਡਾ ਘਿਓ ਆ, ਇਹ ਸਾਡਾ ਘਰ ਦਾ ਕੱਢਿਆ ਹੋਇਆ ਸ਼ੁੱਧ ਦੇਸੀ ਘਿਓ ਆ। ਤੇ ਸਾਹਿਲ, ਅੱਗੇ ਰੈਸਪੀ ਦੱਸ, ਅੱਗੇ ਕੀ ਪੈਣਾ?
ਇਹ ਸਭ ਤੋਂ ਪਹਿਲਾਂ ਜੀ ਆਪਾਂ ਘਿਓ ਪਾਇਆ ਹੈ ਜੀ, ਉਹਨੂੰ ਫਿਰ ਗਰਮ ਕੀਤਾ ਹੈ। ਫਿਰ ਉਸ ਤੋਂ ਬਾਅਦ ਅਸੀਂ ਆਟਾ ਪਾਇਆ ਹੈ। ਫਿਰ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਫਿਰ ਘਿਓ ਪਾਵਾਂਗੇ।
ਇਹ ਤੇ ਤੂੰ ਵੇਖ ਕੇ ਦੱਸਣੀ ਆ ਨਾ, ਬਿਨਾਂ ਵੇਖੇ ਦੱਸ।
ਜਿੱਥੇ ਤੱਕ ਮੈਨੂੰ ਲੱਗਦਾ ਫਿਰ ਦੀਦੀ ਹੁਣ ਇਹਦੇ ਵਿੱਚ ਆਪਾਂ ਉਹ ਪਾਵਾਂਗੇ, ਹੈ ਨਾ, ਸ਼ੂਗਰ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸ਼ਾਇਦ ਇਹਦੇ 'ਚ ਦੁੱਧ ਵੀ ਪਾਉਂਦੇ ਆ। ਨਹੀਂ, ਨਹੀਂ, ਉਹ ਨਹੀਂ ਪਾਉਂਦੇ।
ਸ਼ਾਇਦ ਅੱਗੋਂ।
ਨਹੀਂ, ਨਹੀਂ, ਆਪਾਂ ਸਿਰਫ ਸ਼ੂਗਰ ਦਾ ਯੂਜ਼ ਕਰਾਂਗੇ ਜੀ।
ਅੱਛਾ, ਸ਼ੂਗਰ, ਘਿਓ ਤੇ ਆਟੇ ਦਾ ਬਣ ਜੂਗਾ ਕੜਾਹ, ਹਨਾ?
ਬਸ ਇਹ ਇਹਦੇ ਨਾਲ ਬਣ ਜਾਂਦਾ ਵਾ?
ਹਾਂ, ਪਤਾ ਤੈਨੂੰ ਕੁਛ ਨਹੀਂ ਆ।
ਤੇ ਨਹੀਂ, ਆਹ ਤੇ ਫਿਰ ਇਦਾਂ ਚਿੱਟਾ ਚਿੱਟਾ ਹੈਗਾ ਵਾ ਜਿਹੜਾ ਆਪਾਂ ਖਾਂਦੇ, ਉਹਦਾ ਕਲਰ ਕਿਵੇਂ ਫਿਰ ਚੇਂਜ ਹੋਊਗਾ?
ਇਹ ਹਜੇ ਭੁੰਨਿਆ ਥੋੜਾ ਗਿਆ ਵਾ, ਇਹਨੂੰ ਆਪਾਂ ਰੋਸਟ ਕਰਾਂਗੇ, ਫਿਰ ਉਸ ਤੋਂ ਬਾਅਦ ਹੀ ਇਹਦਾ ਕਲਰ ਆਊਗਾ, ਫਿਰ ਇਹ 'ਚ ਚੀਨੀ ਪਾਵਾਂਗੇ, ਫਿਰ
ਤੇ ਜਿਹੜਾ ਉਹ ਬਣਾਉਂਦੇ ਆ ਜੀ, ਜਿਹੜਾ ਕਲਰ ਹੁੰਦਾ ਯੈਲੋ, ਔਰੇਂਜ।
ਉਹ ਫਿਰ ਕਲਰ ਪਾਈਦਾ ਵਾ, ਉਹ ਸੂਜੀ ਦਾ ਬਣਦਾ।
ਨਹੀਂ, ਉਹ ਤੇ ਫਿਰ ਜੇ ਆਪਾਂ ਇਦਾਂ ਰੋਸਟ ਕਰ ਦਾਂਗੇ, ਉਹ ਤੇ ਬਰਾਊਨ ਹੋ ਜਾਊਗਾ, ਫਿਰ ਉਹਦਾ ਕਲਰ ਯੈਲੋ ਕਿਵੇਂ ਹੁੰਦਾ?
ਕਿਉਂਕਿ ਯੈਲੋ ਕਲਰ ਪੈਂਦਾ ਉਹਦੇ 'ਚ।
ਅੱਛਾ।
ਯੈਸ।
ਤੇ ਜੇ ਆਪਾਂ ਇਹਦੇ 'ਚ ਹੁਣ ਯੈਲੋ ਪਾ ਦਾਂਗੇ ਤੇ ਯੈਲੋ ਬਣ ਜਾਊਗਾ?
ਇਹ ਵੀ ਯੈਲੋ ਬਣ ਜਾਊਗਾ, ਪਰ ਇਹ 'ਚ ਪਾਣਾ ਨਹੀਂ ਕਿਉਂਕਿ ਇਹ ਕੜਾਹ ਪ੍ਰਸ਼ਾਦ ਬਣਨ ਡਿਆ, ਕੜਾਹ।
ਦੇਖਿਆ ਗਾਇਸ, ਕਿੰਨੀ ਵਧੀਆ ਨੌਲੇਜ ਦਿੱਤੀ ਮੈਂ ਤੁਹਾਨੂੰ।
ਤੇਰੀ ਨੌਲੇਜ ਬਿਲਕੁਲ ਬੇਕਾਰ ਸੀ, ਕਿਸੇ ਨੂੰ ਸਮਝ ਨਹੀਂ ਲੱਗੀ।
ਕਿਉਂਕਿ ਮੈਂ ਇੱਕ ਲੜਕਾ ਹਾਂ ਤੇ ਇਸ ਕਰਕੇ ਮੈਨੂੰ
ਲੜਕਿਆਂ ਨੂੰ ਵੀ ਕੁਕਿੰਗ ਆਣੀ ਚਾਹੀਦੀ ਆ, ਠੀਕ ਆ? ਜ਼ਰੂਰੀ ਨਹੀਂ ਕਿ ਕੁੜੀਆਂ ਕੁਕਿੰਗ ਵਾਸਤੇ ਬਣੀਆਂ ਵਾ।
ਕੁਕਿੰਗ ਮੈਨੂੰ ਆਪਣੇ ਕੁ ਜਿੰਨੀ ਆਉਂਦੀ ਆ, ਮੈਂ ਮੈਗੀ ਬਣਾ ਲੈਨਾ ਵਾਂ, ਸੈਂਡਵਿਚ ਬਣਾ ਲੈਨਾ ਵਾਂ, ਪਰੌਂਠੀ ਬਣਾ ਲੈਨਾ ਵਾਂ ਤੇ ਚਾਹ ਬਣਾ ਲੈਨਾ ਵਾਂ।
ਤੇ ਸਾਨੂੰ ਤੇ ਚਾਹ ਬਣਾ ਕੇ ਕਦੀ ਤੂੰ ਪਿਆਈ ਨਹੀਂ।
ਪਿਆਉਂਗਾ ਹੁਣ ਮੈਂ, ਜਿੱਦਣ ਮੈਨੂੰ ਸੇਵਾ ਦਾ ਮੌਕਾ ਦਓਗੇ ਤੁਸੀਂ।
ਕੱਲ ਇਹਨੇ ਚਾਹ ਬਣਾ ਕੇ ਪਿਆਣੀ ਆ।
ਹਾਂ।
ਤੇ ਸਾਰਾ ਸਮਾਨ ਹਿਸਾਬ ਹਿਸਾਬ ਦਾ ਪਾਣਾ ਵਾ, ਇਹ ਨਹੀਂ ਹੈ।
ਇਹ ਨਹੀਂ ਆ ਫਿਰ ਜੀ।
ਹਾਂ।
ਹੁਣ ਫਿਰ ਮੈਂ ਜਿਵੇਂ ਜਿਵੇਂ ਜੋ ਜੋ ਪਾਉਣਾ, ਫਿਰ ਮੈਨੂੰ ਉਵੇਂ ਉਵੇਂ ਪਾਣਾ ਪਏਗਾ।
ਉਵੇਂ ਉਵੇਂ ਤੂੰ ਪਾਈਂ, ਪਰ ਸਹੀ ਤਰੀਕੇ ਨਾਲ ਬਣਨੀ ਚਾਹੀਦੀ ਆ। ਇਹ ਨਹੀਂ ਆ ਕਿ ਇੱਧਰੋਂ ਮੈਂ ਪਾਣੀ ਲੈ ਲਾਂ ਕਿ ਤੂੰ
ਮੈਂ ਤੁਹਾਨੂੰ ਕਿਹਾ ਸੀ ਨਾ ਪਾਣੀ ਪੈਂਦਾ ਵਾ।
ਤੂੰ ਕਿਹਾ ਸੀ ਦੁੱਧ ਪੈਂਦਾ ਵਾ।
ਤੇ ਚੀਜ਼ ਤੇ ਇੱਕੋ ਹੀ ਆ ਨਾ, ਦੋਵੇਂ ਲਿਕੁਇਡ ਫਾਰਮ 'ਚ ਨੇ।
ਕੁਛ ਵੀ, ਕੁਛ ਵੀ।
ਦੁੱਧ ਥੋੜਾ ਤਾਂ ਪਾ ਲਈਦਾ, ਥੋੜਾ ਜਿਹੜਾ ਕੜਾਹ ਹੈਗਾ ਉਹ ਥੋੜਾ ਜ਼ਿਆਦਾ ਪਤਲਾ ਹੋ ਜਾਏ।
ਵੈਰੀ ਫਨੀ। ਕੜਾਹ ਪਤਲਾ ਵੈਸੇ ਕੋਈ ਵੀ ਨਹੀਂ ਖਾਂਦਾ, ਆਪਣੇ ਵੱਲੋਂ ਹੀ। ਤੇ ਚਲੋ ਜੀ, ਕੜਾਹੀ ਸਾਡੀ ਪਤਲੀ ਆ ਤੇ ਨਾਲ ਨਾਲ ਹੀ ਸਾਨੂੰ ਕਰਨਾ ਪੈਣ ਡਿਆ ਵਾ, ਨਹੀਂ ਤੇ ਸਾਡਾ ਕੜਾਹ ਸੜ ਸਕਦਾ ਵਾ। ਚੱਲ ਹੁਣ ਬੰਦ ਕਰ ਦੇ, ਜਦੋਂ ਬਣ ਜੂਗਾ ਉਦੋਂ ਵਿਖਾਵਾਂਗੇ।
ਓਕੇ, ਨਹੀਂ ਨਹੀਂ, ਕੜਾਹ ਦੇ ਨਾਲ ਨਾਲ ਨਾ ਆਪਾਂ ਚਾਹ ਵੀ ਤਿਆਰ ਕੀਤੀ ਹੋਈ ਆ ਪੂਰੀ ਆਪਣੀ।
ਕੜਾਹ ਨਾਲ ਚਾਹ ਪੀਓ।
ਕੜਾਹ ਦੇ ਨਾਲ ਚਾਹ ਪੀਓ ਤੇ ਆਪਾਂ ਨਾਲ ਬ੍ਰੈਡ ਪੀਸ ਕੱਢਾਂਗੇ, ਹਨਾ?
ਇਹ ਜ਼ਿਆਦਾ ਹੋ ਗਿਆ।
ਨਹੀਂ ਦੀਦੀ, ਫਿਰ ਮਿੱਠੇ ਨਾਲ ਮਿੱਠੇ ਦਾ ਕੰਬੀਨੇਸ਼ਨ ਹੀ ਨਾ ਬਣਦਾ।
ਕੋਈ ਗੱਲ ਨਹੀਂ, ਭੁਜੀਆ ਹੈਗਾ, ਤੂੰ ਭੁਜੀਆ ਖਾ ਸਕਦਾ ਵਾ।
ਠੀਕ ਹੈ, ਠੀਕ ਹੈ।
ਆਪਾਂ ਭੁਜੀਆ ਰੱਖਿਆ ਨਾਲ।
ਆ ਗਏ ਨੇ ਆਪਣੇ ਮੰਜੂ ਬਹਿਨ।
मंजू बहन पानी पीने के लिए आई है, कुलचे खाए हुए हैं।
ਇਹ ਕੁਲਚੇ
ਇਹ ਦੇਖੋ ਜੀ, ਅੱਜ ਕੱਲੇ ਕੱਲੇ ਕੁਲਚੇ ਖਾਏ ਨੇ।
ਦੇਖੋ ਵੀ, ਅਸੀਂ ਪੁੱਛੀਏ ਤਦ ਜੇ ਬੇਗਾਨਾ ਘਰ, ਇਹਨੂੰ ਆਪੇ ਆਣਾ ਚਾਹੀਦਾ ਸੀ। ਇਹ ਆਂਦੀ ਨਹੀਂ ਹੁਣ।
ਓਹੋ ਆਂਟੀ, ਹਾਂ, ਤੁਸੀਂ ਦੱਸਦੇ ਤੇ ਆਪਾਂ ਫੇਰ ਆਣਾ ਸੀ।
ਚਲੋ, ਤੰਦੂਰੀ ਤੁਹਾਡੇ ਘਰ ਭੇਜ ਦੇਵਾਂਗੇ।
ਪਰ ਹੁਣ ਆਂਟੀ, ਭੁੱਖ ਤੇ ਸਾਨੂੰ ਹੋਣ ਲੱਗੀ ਆ ਨਾ, ਕਦੋਂ ਤੰਦੂਰ ਆਊਗਾ, ਕਦੋਂ ਅਸੀਂ ਖਾਵਾਂਗੇ?
ਤੇ ਬਹੁਤੀ ਗੱਲ ਜੇ ਖੱਟੇ ਵਾਲੇ ਕੁਲਚੇ ਲੈ ਆ ਜਾ ਕੇ।
ਨਹੀਂ ਨਹੀਂ, ਉਹੀ ਖਾਣੇ। ਅੱਛਾ, ਆਪ ਤੁਸੀਂ ਘਰ ਦੇ ਖਾਓ, ਸਾਨੂੰ ਤੁਸੀਂ ਬਾਹਰ ਦੇ ਖਵਾਓ। ਠੀਕ ਆ।
ਉਹ ਵੀ ਮੈਦੇ ਦੇ ਬਣਾਏ ਸੀ, ਹੁਣ ਤੁਸੀਂ ਕੜਾਹ ਖਾਓ ਵਧੀਆ ਵਧੀਆ।
ਮੈਂ ਕਿਹਾ ਗੁਰੂ ਨਾਨਕ ਦੇਵ
ਕੜਾਹ ਤੇ ਆਂਟੀ ਜੀ ਮੈਂ ਬਣਾ ਰਿਹਾ, ਮੈਂ ਦੀਦੀ ਨੂੰ ਦੱਸਤਾ ਕਿਵੇਂ ਕਿਵੇਂ ਬਣਾਉਣਾ ਹੈ, ਤੇ ਉਹ ਬਣਾਉਣਗੇ।
ਉਹਨੂੰ ਜਿੱਦਾਂ ਬਣਾਉਣਾ ਹੀ ਨਹੀਂ ਨਾ।
ਨਹੀਂ, ਉਹਨਾਂ अरे, इसे बिल्कुल नहीं आता।
ਨਹੀਂ ਆਂਦਾ ਸੀ ਨਾ ਕਿ ਆਂਦਾ ਦੁੱਧ ਤਾਂ ਪਾਈਦਾ ਵਾ ਤਾਂ ਕਿ ਕੜਾਹ ਥੋੜਾ ਪਤਲਾ ਹੋ ਜਾਏ। ਚਲੋ ਜੀ, ਕੜਾਹ ਪ੍ਰਸ਼ਾਦ ਰੈਡੀ ਹੋ ਗਿਆ ਤੇ ਆਪਾਂ ਕਰਤਾ ਬਾਬਾ ਜੀ ਨੂੰ, ਤੇ ਹੁਣ ਬਾਕੀ ਸਾਰਿਆਂ ਨੂੰ ਆਪਾਂ ਸਰਵ ਕਰਦੇ ਹਾਂ। ਚਲੋ ਇਸ਼ਿਕਾ ਜੀ, ਸਭ ਤੋਂ ਪਹਿਲਾਂ ਬੱਚਿਆਂ ਨੂੰ ਸਰਵ ਕਰੀਏ। ਵੇਖ ਲਈਂ, ਗਰਮ ਤੇ ਨਹੀਂ ਹੈਗਾ?
ਫਿਰ ਬਜ਼ੁਰਗ।
ਹੋ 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 ਹੋ।
ਗਰਮ ਆ?
ਗਰਮ ਹੈ।
ਨਹੀਂ ਆਂਟੀ, ਠੰਡਾ ਹੱਥ।
ਆਂਟੀ, ਠੰਡਾ, ਕੋਈ ਗੱਲ ਨਹੀਂ।
ਪ੍ਰਸ਼ਾਦ ਵੇਖੋ ਹੱਥ 'ਚ।
Aunty, too hot.
ਤੇ ਢੱਕੋ ਪਹਿਲਾਂ।
ਆਂਟੀ ਆਂਦੇ ਭੁੱਲ ਚੁੱਕ ਮਾਫ।
ਬੱਚਿਆਂ ਨੂੰ ਤਾਂ ਮਾਫ ਹੋ ਜਾਏਗੀ ਪਰ।
ਤੈਨੂੰ ਪਾਪਾ ਨੇ ਦੇ ਤਾ?
ਆਏ ਦੇਣਾ, ਪਾਪਾ ਅੰਦਰ ਹੀ।
ਨਹੀਂ ਤੇ ਉਹ ਭੋਗ ਲਾ ਤਾ?
ਹਾਂਜੀ।
ਤੂੰ ਵੀ ਤੇ ਲੈਣਾ ਥੋੜਾ ਲੈ ਲਓ।
ਮੈਂ ਆਪਣੇ ਹਿਸਾਬ ਨਾਲ ਥੋੜੀ ਜਿਹੀ ਚੁਟਕੀ ਕੁ।
ਦੇਖੋ ਵੀ ਇਹ ਭੈਣ ਜੀ ਇਹੋ ਜਿਹੇ ਹੈਗੇ, ਬਾਕੀਆਂ ਸਾਰਿਆਂ ਨੂੰ ਖਵਾ ਦਿੰਦੇ, ਦੂਜਾ ਆਪ ਨਹੀਂ ਖਾਂਦੇ।
ਸਭ ਤੋਂ ਜ਼ਿਆਦਾ ਆਂਟੀ ਨੂੰ।
ਓ ਹੋ ਹੋ ਹੋ, ਓ ਮਾਈ ਗੌਡ।
ਗੱਫੇ ਭਰੇ।
ਨਹੀਂ, ਘੱਟ ਮਿੱਠਾ।
ਨਹੀਂ, ਕਹਿੰਦੀ ਵੀ ਤੁਸੀਂ ਲੈ ਲਓ, ਮੈਂ ਥੋੜਾ ਕਰਨੀ।
ਡਾਈਟਿੰਗ ਤੇ ਆ ਤੂੰ? ਨਹੀਂ, ਨਹੀਂ। ਹਲੋ, ਕੌਲੀ ਦੇਵਾਂ? ਪ੍ਰਸ਼ਾਦ ਵੈਸੇ ਹੱਥ 'ਚ ਲੈਣਾ ਚਾਹੀਦਾ ਵਾ।
ਬਿਲਕੁਲ।
ਤੂੰ ਲੈ ਲੈ ਨਾ ਥੋੜਾ ਤੇ ਲੈ।
ਉਹ ਖਾ ਲਾ, ਕੁਛ ਨਹੀਂ ਹੁੰਦਾ। ਸਾਹਿਲ, ਤੇਰੀ ਵਾਰੀ।
ਮੈਂ ਹੁਣ ਪਹਿਲਾਂ ਭਾਜੀ ਨੂੰ ਦੇ ਦਿਓ, ਫਿਰ ਤੁਸੀਂ।
ਵੇਅਰ is ਭਾਜੀ?
ਤੁਸੀਂ ਨਹੀਂ ਭਾਜੀ ਕਹਿ ਸਕਦੇ ਨਾ।
ਡੀਕੇ ਨੂੰ ਦੇਣ ਲੱਗੀ, ਡੀਕੇ ਨੂੰ। ਡੀਕੇ, ਪ੍ਰਸ਼ਾਦ ਲੈ ਲਾ।
ਭਾਜੀ, ਪ੍ਰਸ਼ਾਦ ਲੈ ਲਓ।
ਥੋੜਾ ਥੋੜਾ।
ਉਹ ਖਾ ਲਾ, ਕੁਛ ਨਹੀਂ ਹੁੰਦਾ। ਲੋ ਜੀ ਪ੍ਰਸ਼ਾਦ। ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਤੇ ਤੁਹਾਨੂੰ ਵੀ ਵਧਾਈ ਹੋਵੇ।
ਤੁਹਾਨੂੰ ਵੀ ਬਹੁਤ ਬਹੁਤ।
ਚਲੋ ਸਾਹਿਲ, ਲਓ ਸਾਡੀ ਟਰਨ ਹੈਗੀ ਹੁਣ।
ਇਹ ਸਾਰਾ ਸਾਡਾ ਹੀ ਹੈ।
ਟਰਨ।
ਅਖੀਰ ਤੇ ਜਿਹੜਾ ਬਚੇਗਾ ਸਾਰਾ ਅਸੀਂ ਖਾਵਾਂਗੇ। ਭਾਜੀ, ਕਿੰਨੀ ਦੇਰ ਚ ਆ ਰਹੇ ਹੋ?
ਜਲਦੀ।
ਜਲਦੀ। 1, 2।
ਚਲੋ ਜੀ, ਸਾਰਿਆਂ ਨੂੰ ਆਪਾਂ ਪ੍ਰਸ਼ਾਦ ਦੇ ਦਿੱਤਾ ਵਾ ਤੇ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਬਾਬਾ ਜੀ ਸਾਰੇ, ਹਾਏ, ਬੜਾ ਸਾਡੇ ਘਰ ਰੌਲਾ, ਵਲੋਗਿੰਗ ਆਪਾਂ ਕਰ ਹੀ ਨਹੀਂ ਸਕਦੇ।
ਬਿਲਕੁਲ।
ਅੰਦਰੋਂ ਆਵਾਜ਼ ਹੀ ਆਵਾਜ਼ ਆਈ ਜਾਂਦੀ ਆ। ਤੇ ਮੈਂ ਚਾਹੁੰਦੀ ਆ ਕਿ ਜਿਹੜੀ ਵੀ ਹੈ, ਜਿਹੜੀ ਜਿਹੜੀ ਵਿਸ਼ ਆ, ਬਾਬਾ ਜੀ ਸਾਰਿਆਂ ਦੀ ਪੂਰੀ ਕਰਨ। ਤੇ ਚੱਲੀਏ ਹੁਣ?
ਤੁਸੀਂ ਸਾਰੇ ਆਪਣੇ ਘਰ ਦੇ ਵਿੱਚ ਖੁਸ਼ ਰਹੋ।
ਖੁਸ਼ ਰਹੋ। ਉਹ ਕਿਹੜਾ ਹੈਗਾ ਸੀਗਾ ਸ਼ਬਦ?
ਮਿਟੀ ਧੁੰਦ ਜਗ ਚਾਨਣ ਹੋਆ, ਹਨਾ?
ਹਾਂ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਹੂੰ।
ਤੇ ਚਲੋ ਜੀ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.